ਹੰਕਾਰ, ਹੰਕਾਰ ਦੀ ਘੱਟ ਡੋਜ਼ ਨੂੰ ਕੌਨਫੀਡੈਂਸ ਕਹਿੰਦੇ ਆ। ਇਹ ਕੰਮ ਮੈਂ ਵੀ ਕਰ ਸਕਦਾ, ਇਹ ਕੌਨਫੀਡੈਂਸ ਹੈ। ਇਹ ਕੰਮ ਮੈਂ ਹੀ ਕਰ ਸਕਦਾ, ਇਹ ਹੰਕਾਰ ਹੈ। ਸੋ ਹੰਕਾਰ ਨਹੀਂ ਕਰਨਾ ਕਦੇ। ਬੜੇ ਬੜੇ ਰਿਕਾਰਡ ਜਿਹੜੇ ਨੇ ਹਰ ਰੋਜ਼ ਟੁੱਟਦੇ ਨੇ, ਟੁੱਟੀ ਜਾਂਦੇ ਆ ਹਜੇ ਵੀ। ਆਪਾਂ ਹਰ ਰੋਜ਼ ਦੇਖਦੇ ਨਾ ਵੀ ਆਹ ਰਿਕਾਰਡ ਤੋੜਤਾ ਇਹਨੇ, ਆਹ ਰਿਕਾਰਡ ਤੋੜਤਾ, ਹੈ ਨਾ। ਸੋ ਰਿਕਾਰਡ ਬਣਦੇ ਹੀ ਟੁੱਟਣ ਵਾਸਤੇ, ਕੋਈ ਨਾ ਕੋਈ ਹੋਰ ਆ ਜਾਂਦਾ ਮਿਹਨਤ ਕਰਕੇ, ਉਸ ਰਿਕਾਰਡ ਨੂੰ ਪਹਿਲਾਂ ਤਾਂ ਮਾਈਂਡ 'ਚ ਰੱਖ ਕੇ ਭੱਜਦਾ, ਚਾਹੇ ਉਹ ਦੌੜਾਂ ਦਾ ਰਿਕਾਰਡ ਹੈ, ਚਾਹੇ ਗੋਲਾਂ ਦਾ ਰਿਕਾਰਡ ਹੈ, ਚਾਹੇ ਕੋਈ ਵੀ ਹੈ। ਸੋ ਇਸ ਕਰਕੇ ਕੌਨਫੀਡੈਂਸ ਨਾਲ ਕੰਮ ਕਰੋ ਕਿ ਮੈਂ ਕਰ ਸਕਦਾ, ਮੈਂ ਕਿਸ ਤੋਂ ਘੱਟ ਨਹੀਂ, ਹੈ ਨਾ। ਔਰ ਬਹੁਤ ਜਿਵੇਂ ਜਿਸ ਤਰ੍ਹਾਂ ਦੱਸਿਆ ਵੀ ਹੈ ਕਿ ਆਮ ਘਰਾਂ ਦੀ ਬੈਕਗਰਾਉਂਡ 'ਚੋਂ ਆਇਆ, ਕਰਜ਼ੇ ਵੀ ਚੜ੍ਹੇ ਹੋਏ ਨੇ। ਉਹ ਸਾਰੇ ਕਰਜ਼ੇ ਮੈਂ ਆਮ ਤੌਰ 'ਤੇ ਮੈਂ ਆਪਣੀ ਸਪੀਚਸ ਦੇ ਵਿੱਚ ਕਹਿਣਾ ਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਉਹ ਬੰਦੇ ਵੱਡੇ ਅਮੀਰ ਜਾਂ ਸੇਠ ਨਹੀਂ ਕਹਾਉਣਗੇ ਜਿਨ੍ਹਾਂ ਕੋਲੇ ਜ਼ਮੀਨਾਂ ਜਾਂ ਜਿਨ੍ਹਾਂ ਕੋਲੇ ਸ਼ੋਰੂਮ ਜਾਂ ਬੈਂਕ ਬੈਲੈਂਸ ਨੇ। ਉਹ ਬੰਦੇ ਨੂੰ ਅਮੀਰ ਮੰਨਿਆ ਜਾਊਗਾ ਜਿਹਦਾ ਬੱਚਾ ਪੜ੍ਹਿਆ ਲਿਖਿਆ, ਬਹੁਤ ਹਾਈਲੀ ਐਜੂਕੇਟਿਡ ਬੱਚਾ, ਉਹ ਅਮੀਰ ਮੰਨੇ ਜਾਣਗੇ। ਕਿਉਂਕਿ ਜ਼ਮੀਨ 'ਤੇ ਕੋਈ ਕਬਜ਼ਾ ਕਰ ਸਕਦਾ, ਬੈਂਕ ਡੁੱਬ ਗਿਆ, ਲੈ ਗਿਆ ਕੋਈ ਲੁੱਟ ਕੇ, ਖਾਸੇ ਲੈ ਗਏ ਆਪਣੇ ਤਾਂ ਤਿੰਨ ਚਾਰ ਲੈ ਗਏ, ਹੈ ਨਾ। ਪੈਸਾ ਲੋਕਾਂ ਦਾ ਮਰ ਜਾਂਦਾ, ਬੈਂਕ ਕਹਿੰਦੀ ਕੀ ਕਰੀਏ, ਸਾਨੂੰ ਤਾਂ ਠੱਗੀ ਵੱਜ ਗਈ ਸਾਡੇ ਨਾਲ ਤਾਂ। ਸਾਰਾ ਕੁਝ ਚੋਰੀ ਹੋ ਸਕਦਾ, ਤੁਹਾਡੀ ਐਜੂਕੇਸ਼ਨ ਚੋਰੀ ਨਹੀਂ ਹੋ ਸਕਦੀ, ਉਹ ਤੁਹਾਡੇ ਇੱਥੇ ਹੈ। ਸੋ ਇਸ ਕਰਕੇ ਇਹ ਤੋਂ ਵੱਡੀ ਪ੍ਰਾਪਰਟੀ ਕੋਈ ਹੈ ਨਹੀਂ। ਉਹ ਲਿਖਿਆ ਹੁੰਦਾ ਨਾ ਸਕੂਲਾਂ 'ਚ ਕਿ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਸੋ ਤੀਜਾ ਨੇਤਰ ਜੇ ਖੁੱਲ੍ਹ ਜੇ ਤਾਂ ਪਰਮਾਤਮਾ ਕੋਈ ਕਮੀ ਰੱਖਦਾ ਨਹੀਂ। ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਹੈ ਨਾ। ਸੋ ਇਸ ਕਰਕੇ ਤੁਸੀਂ ਬਹੁਤ ਸਾਰੀਆਂ ਅਚੀਵਮੈਂਟਸ ਕੀਤੀਆਂ ਨੇ, ਤੁਹਾਡੇ ਟੀਚਰਸ ਨੂੰ, ਤੁਹਾਡੇ ਕੋਚਿਸ ਨੂੰ, ਸਾਡੇ ਮਹਿਕਮੇ ਦੇ ਸਾਰੇ ਅਫਸਰ ਬੈਠੇ ਨੇ ਐਜੂਕੇਸ਼ਨ, ਹਾਇਰ ਐਜੂਕੇਸ਼ਨ ਦੇ, ਤੇ ਆਉਣ ਵਾਲੇ ਦਿਨਾਂ 'ਚ ਵੀ ਅਸੀਂ ਕੋਈ ਕਮੀਆਂ ਸਾਡੇ ਵੱਲੋਂ ਰਹਿ ਗਈਆਂ ਤਾਂ ਉਹ ਪੂਰੀਆਂ ਕਰਦੇ ਰਵਾਂਗੇ। ਹੋਰ ਅਚੀਵਰ ਚਾਹੀਦੇ ਨੇ, ਹਜੇ ਕੁਛ ਨਹੀਂ, 44 ਨੇ ਹਜੇ ਤਾਂ, ਤੇ ਹੋਰ ਜ਼ਿਆਦਾ ਗਿਣਤੀ ਜਿਹੜੀ ਹੈ, ਜਿਵੇਂ ਜਿਸ ਤਰ੍ਹਾਂ ਹਰਜੋਤ ਹੋਰਾਂ ਨੇ ਦੱਸਿਆ ਕਿ ਕੱਲ੍ਹ ਤੋਂ ਹੀ ਫੇਰ ਕੋਚਿੰਗ ਸ਼ੁਰੂ ਹੈ, ਤੇ ਉਹਦੇ ਚੋਂ ਪਤਾ ਨਹੀਂ ਹੁਣ ਤੁਹਾਡੇ ਵਰਗੀਆਂ ਸਟੋਰੀਆਂ ਹੋਰ ਨਿਕਲਣਗੀਆਂ ਵੀ ਮੈਨੂੰ ਤਾਂ ਪਤਾ ਹੀ ਨਹੀਂ ਸੀ ਜੇਈ ਕੀ ਹੁੰਦੀ ਹੈ, ਮੈਨੂੰ ਤਾਂ ਕੋਚਿੰਗ ਤੋਂ ਬਾਅਦ ਪਤਾ ਲੱਗਿਆ, ਹੈ ਨਾ। ਸੋ ਇਸ ਕਰਕੇ ਸਰਕਾਰ ਵੱਲੋਂ ਕੋਈ ਪ੍ਰੋਬਲਮ ਨਹੀਂ, ਸੱਚੀ ਨੀਅਤ ਦੇ ਨਾਲ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਔਰ ਰਹਾਂਗੇ, ਔਰ ਜਿੰਨਾ ਚਿਰ ਤੁਸੀਂ ਆਪਣੀ ਮੰਜ਼ਿਲ 'ਤੇ ਨਹੀਂ ਪਹੁੰਚਦੇ ਸਾਡੀ ਸਪੋਰਟ ਤੁਹਾਡੇ ਨਾਲ ਰਹੂਗੀ। ਕਿਸੇ ਕਿਸਮ ਦਾ ਕੋਈ ਸਲਾਹ, ਕੋਈ ਮਸ਼ਵਰਾ, ਕੋਈ ਗਾਈਡੈਂਸ, ਕੋਈ ਸੁਜੈਸ਼ਨ ਹੈ ਤੁਹਾਡੇ ਕੋਲੇ, ਜਦੋਂ ਮਰਜ਼ੀ ਤੁਸੀਂ ਸਾਡੇ ਨਾਲ ਕਿਸੇ ਵੀ ਪੱਧਰ ਤੇ, ਚਾਹੇ ਆਪਣੇ ਹੈਡਮਾਸਟਰ ਨੂੰ ਜਾਂ ਪ੍ਰਿੰਸੀਪਲ ਨੂੰ ਦੱਸੋ, ਤਾਂ ਉੱਥੋਂ ਸਾਡੀ ਪ੍ਰਿੰਸੀਪਲਾਂ ਨਾਲ ਜਾਂ ਹੈਡਮਾਸਟਰ ਨਾਲ, ਅੱਜ ਕੱਲ੍ਹ ਪੋਰਟਲ ਨੇ, ਪੋਰਟਲਾਂ 'ਤੇ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ ਕਿ ਕੀ ਜਿਹੜੀ ਹੈ, ਜਿਵੇਂ ਉਹ ਇੱਕ ਮੁੰਡੇ ਨੇ ਕਿਹਾ ਕਿ 11ਵੀਂ 12ਵੀਂ ਤੋਂ AI ਥੋੜ੍ਹਾ ਥੋੜ੍ਹਾ ਸਿਖਾਉਣਾ ਸ਼ੁਰੂ ਕਰ ਦਿਓ ਜੀ, ਤੋ ਇਹਦੇ 'ਤੇ ਗੌਰ ਕਰਾਂਗੇ ਅਸੀਂ। ਦੇਖੋ, ਜਿੱਥੇ ਸਮੱਸਿਆ ਉੱਥੇ ਉਹਦਾ ਹੱਲ ਹੈ, ਇੱਥੇ ਬਹਿ ਕੇ ਹੱਲ ਨਹੀਂ ਕੀਤੇ ਜਾ ਸਕਦੇ। ਦੁੱਖ ਇਸੇ ਗੱਲ ਦੀ ਸੀਗਾ, ਹੁਣ ਤੱਕ ਜਿਹੜੇ ਅਫਸਰ ਨੇ ਉਹ ਇੱਥੇ ਬਹਿ ਕੇ ਮੁੜ ਜਾਂਦੇ ਆ, ਉਹਨੂੰ ਗਰਾਊਂਡ ਦਾ ਨਹੀਂ ਪਤਾ ਜੀ ਕੀ ਹੁੰਦਾ, ਵੀ ਪਾਣੀ ਦੀ ਵੈਲਿਊ ਕੀ ਹੈ। ਨੱਕਾ ਵੱਢਿਆ ਹੋਵੇ ਤਾਂ ਪਾਣੀ ਦੀ ਵੈਲਿਊ ਪਤਾ ਲੱਗੇ, ਪਤਾ ਹੀ ਨਹੀਂ ਗਾ ਨੱਕੇ ਦਾ ਕੀ ਹੁੰਦਾ ਹੈ ਨਾ। ਕਦੇ ਖੇਤ ਗਏ ਹੋਣ ਜਾਂ ਕੋਈ ਹੱਥੀਂ ਮਿਹਨਤ ਕੀਤੀ ਹੋਵੇ ਕਿਸੇ ਵੀ ਕਿਸਮ ਦੀ, ਉਹਦੇ ਬਿਨਾਂ ਨਹੀਂ ਪਤਾ ਲੱਗ ਸਕਦਾ ਤੁਹਾਨੂੰ। ਉਹਦੇ ਬਿਨਾਂ ਤੁਸੀਂ ਸਕੀਮਾਂ ਨਹੀਂ ਬਣਾ ਸਕਦੇ ਵੀ ਯਾਰ ਇਹਨਾਂ ਨੂੰ ਇੰਨਾ ਦੁੱਖ ਹੁੰਦਾ ਹੋਊਗਾ, ਆਹ ਇਹਦੇ ਨੈਗੇਟਿਵ ਪੁਆਇੰਟ ਨੇ, ਆਹ ਪੋਜ਼ੀਟਿਵ ਨੇ। ਕਿਉਂਕਿ ਅਸੀਂ ਆਏ ਹਾਂ ਥੱਲੋਂ, ਅਸੀਂ ਪਿੰਡਾਂ 'ਚੋਂ ਆਏ ਹਾਂ, ਸਾਨੂੰ ਸਾਰਾ ਪਤਾ ਵੀ ਅਸੀਂ ਕਣਕ ਦੀ ਜਾਂ ਝੋਨੇ ਦੀ ਮੰਡੀ 'ਚ ਰਾਖੀ ਵੀ ਕੀਤੀ ਹੋਈ ਹੈ, ਵੱਢੀ ਵੀ ਹੋਈ ਹੈ ਹੱਥੀਂ ਕਣਕ, ਹੱਥੀਂ ਝੋਨਾ, ਹੈ ਨਾ, ਅਤੇ ਖੇਤੀ ਵੀ ਕੀਤੀ ਹੋਈ ਹੈ, ਮੱਝਾਂ ਵੀ ਚਾਰੀਆਂ ਹੋਈਆਂ, ਸਾਰੇ ਕੰਮ ਕੀਤੇ ਹੋਏ ਆ ਜੋ ਆਮ ਇੱਕ ਪੇਂਡੂ ਬਚਪਨ ਹੁੰਦਾ, ਖਾਸ ਤੌਰ 'ਤੇ ਮਾਲਵੇ ਦਾ ਬਚਪਨ। ਸੋ ਉੱਥੋਂ ਬਾਅਦ ਵੀ ਆ ਕੇ ਅਸੀਂ ਅਚੀਵ ਕੀਤਾ ਤਾਂ ਮੈਨੂੰ ਬੜਾ ਵਧੀਆ ਲੱਗਦਾ। ਮੈਨੂੰ ਵੀ ਕਈ ਵਾਰੀ ਪੱਤਰਕਾਰ ਪੁੱਛ ਲੈਂਦੇ ਆ, ਆਪ ਬਹੁਤ ਉੱਚੇ ਚਲੇ ਗਏ ਜੀ। ਮੈਂ ਕਿਹਾ ਅੱਛਾ ਜੀ, ਕੀ ਕਰੀਏ ਫਿਰ ਹੁਣ? ਕਹਿੰਦੇ ਜੀ ਆਪਕੋ ਡਰ ਨਹੀਂ ਲੱਗਤਾ? ਮੈਂ ਕਿਸ ਬਾਤ ਕਾ? ਆਪ ਕਹੀਂ ਨੀਚੇ ਆ ਗਏ ਤੋ? ਮੈਂ ਕਿਹਾ 40-40 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਆ ਜੀ, ਉਦੋਂ ਥੱਲੇ ਤਾਂ ਪਾਣੀ ਹੈ ਜੀ, ਹੋਰ ਦੱਸੋ ਕੀ ਕਰੀਏ, ਕਿੱਥੇ ਜਾਈਏ ਹੁਣ? ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ, ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ, ਬਸ ਇੱਕ ਪਰਮਾਤਮਾ ਤੋਂ ਡਰ ਲੱਗਦਾ ਕਿ ਉਹ ਸਮੱਤ ਬਖਸ਼ੇ, ਬਲ ਬਖਸ਼ੇ, ਲੋਕਾਂ ਦੀ ਸੇਵਾ 'ਚ ਲਾਈ ਰੱਖੇ, ਬਸ ਕੰਮ ਲੈਂਦਾ ਰਹੇ ਬਸ ਸਾਡੇ ਤੋਂ। ਸੋ ਇਸ ਕਰਕੇ ਨਾ ਕਿਸੇ ਅਖਬਾਰ 'ਚ ਫੋਟੋ ਛਪਾਉਣ ਦਾ ਚਾਅ ਹੈ, ਨਾ ਕਿਸੇ ਟੀਵੀ 'ਤੇ ਆਉਣ ਦਾ ਚਾਅ ਹੈ, ਹੈ ਨਾ, ਸੋ ਨਾ ਜਹਾਜ਼ 'ਚ ਬੈਠਣ ਦਾ ਚਾਅ ਹੈ। ਸਾਰੀ ਦੁਨੀਆ 'ਚ ਜਾਇਆ ਜਿੱਥੇ ਜਿੱਥੇ ਪੰਜਾਬੀ ਰਹਿੰਦੇ ਆ, ਬਹੁਤ ਛੋਟੀ ਉਮਰ 'ਚ ਹੀ ਸਟਾਰ ਬਣਾਤੇ ਸੀ। ਇੱਕੋ ਹੀ ਚਾਅ ਹੈ ਹੁਣ ਕਿ ਸਾਡੇ ਅੱਖਾਂ ਦੇ ਸਾਹਮਣੇ ਸਾਡਾ ਪੰਜਾਬ ਜਿਹੜਾ ਉਹ ਦੁਬਾਰੇ ਪਟੜੀ 'ਤੇ ਚੜ੍ਹ ਜੇ ਅਤੇ ਪੰਜਾਬ ਰੰਗਲਾ ਹੋ ਜੇ, ਹੱਸਦਾ ਖੇਡਦਾ ਨੱਚਦਾ, ਗਿੱਧੇ ਭੰਗੜੇ ਕਬੱਡੀਆਂ ਅਤੇ ਕਰਨੈਲਾਂ ਜਰਨੈਲਾਂ ਦਾ ਪੰਜਾਬ ਜਿਹੜਾ ਭਰਤੀ ਹੋਣ ਵਾਸਤੇ ਮਸ਼ਹੂਰ ਸੀ, ਉਹ ਦੁਬਾਰੇ ਸਾਡਾ ਪੰਜਾਬ ਰੰਗਲਾ ਬਣ ਜੇ। ਇਹੀ ਇੱਕ ਜਿਹੜੀ ਹੈ ਇੱਛਾ ਰੱਖੀ ਹੋਈ ਹੈ ਔਰ ਉਹਦੇ ਵਿੱਚ ਤੁਹਾਡਾ ਸਭ ਤੋਂ ਵੱਡਾ ਯੋਗਦਾਨ ਐਜੂਕੇਸ਼ਨ ਦਾ, ਔਰ ਐਜੂਕੇਸ਼ਨ 'ਚ ਤੁਸੀਂ ਅਚੀਵ ਕੀਤਾ, ਉਹਦੇ ਲਈ ਮੈਂ ਤੁਹਾਨੂੰ ਫੇਰ ਇੱਕ ਵਾਰੀ ਬਹੁਤ ਬਹੁਤ ਵਧਾਈ ਦਿੰਦਾ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਅਤੇ ਕੁਛ ਪ੍ਰਸ਼ੰਸਾ ਪੱਤਰ ਤੁਹਾਡੇ ਅਚੀਵਮੈਂਟ ਦੇ, ਤੁਸੀਂ ਯਾਦਗਾਰੀ ਚਿੰਨ੍ਹ ਕੁਛ ਘਰੇ ਲੈ ਜਿਓ ਤਾਂ ਯਾਦ ਰੱਖੋਗੇ ਕਿ ਹਾਂ ਅਸੀਂ ਕੁਛ ਕੀਤਾ। ਹਾਂਜੀ ਹਾਂਜੀ
ਤੁਹਾਡੇ ਦਿਲ 'ਚ ਕਿਵੇਂ ਆਇਆ ਜੀ, ਜਿਵੇਂ ਬੱਚੇ ਉਪਲਬਧੀਆਂ ਹਾਸਲ ਕਰਕੇ ਆਉਂਦੇ ਨੇ, ਇੱਥੇ ਮਿਲਣ ਦਾ ਤੁਹਾਡੇ ਦਿਲ 'ਚ ਕਿਵੇਂ ਆਇਆ ਬੱਚਿਆਂ ਨੂੰ ਜਿਵੇਂ?
ਇਹ ਮੇਰਾ ਮੈਂ ਅੱਜ ਤੋਂ ਨਹੀਂ, ਜਦੋਂ ਮੈਂ ਕਲਾਕਾਰ ਦੇ ਤੌਰ ਤੇ ਵੀ ਜਦੋਂ ਮੈਂ ਅਖਬਾਰ 'ਚ ਪੜ੍ਹਦਾ ਸੀਗਾ ਕਿ ਆਹ ਬੱਚੇ ਜਿਹੜੇ ਫਸਟ ਆਏ ਪੰਜਾਬ 'ਚੋਂ, ਤਾਂ ਮੈਂ ਮੇਰੀ ਕੋਸ਼ਿਸ਼ ਕਰਦਾ ਸੀਗਾ ਕਿ ਮੈਂ ਉਹਨਾਂ ਨਾਲ ਗੱਲ ਕਰਾਂ ਫੋਨ 'ਤੇ। ਅਤੇ ਉਦੋਂ ਮੇਰੇ ਕੋਲ ਨੰਬਰ ਫਿਰ, ਹੁਣ ਤਾਂ ਅਸੀਂ DO ਤੋਂ ਜਾਂ ਤੋਂ ਲੈ ਲੈਂਦੇ ਹਾਂ, ਡਿਸਟ੍ਰਿਕਟ ਐਡਮਿਨ ਤੋਂ, ਕਿ ਕਿਹੜੇ ਕਿਹੜੇ ਬੱਚੇ ਆਏ ਨੇ, ਉਹਨਾਂ ਨੂੰ ਮਿਲਣਾ। ਉਦੋਂ ਮੈਂ ਪੱਤਰਕਾਰ ਦਾ ਨਾਂ ਪੜ੍ਹ ਲੈਂਦਾ ਸੀ, ਉਹ ਅਖਬਾਰ ਤੋਂ ਪਤਾ ਕਰ ਲੈਂਦਾ ਸੀ ਕਿ ਕਿਹੜੇ ਪੱਤਰਕਾਰ ਦਾ ਨੰਬਰ ਕਿੰਨਾ ਹੈ ਜੀ ਜਿਹਨੇ ਇਹ ਖਬਰ ਲਾਈ ਹੈ। ਫਿਰ ਉੱਥੋਂ ਮੈਂ ਲੈਂਦਾ ਸੀ ਜਿਹੜੀ ਤੂੰ ਖਬਰ ਲਾਈ ਹੈ ਵੀ ਉਹ ਬੱਚੇ ਜਿਹੜੇ ਨੇ ਉਹਨਾਂ ਦਾ ਮੇਰੇ ਕੋਲ ਸੰਪਰਕ ਨੰਬਰ ਦੱਸ ਸਕਦਾ ਕਿਹੜੇ ਪਿੰਡ ਦੇ। ਮੈਂ ਉੱਥੇ ਚਲਾ ਜਾਂਦਾ ਸੀ ਬਤੌਰ ਜਦੋਂ ਕਲਾਕਾਰ ਦੇ ਤੌਰ 'ਤੇ। ਇੱਕ ਪਿੰਡ ਹੈ ਦੋਨਾ ਨਾਨਕਾ, ਫਾਜ਼ਿਲਕਾ ਦੇ ਕੋਲੇ ਹੈ। ਜਦੋਂ ਫਾਜ਼ਿਲਕਾ ਤੋਂ ਬਾਰਡਰ ਵੱਲ ਨੂੰ ਜਾਂਦੇ ਹਾਂ, ਤੇਜਾ ਰਹੇਲਾ ਲਾਸਟ ਪਿੰਡ ਹੈ, ਉਦੋਂ ਪਹਿਲਾਂ ਦੋਨਾ ਨਾਨਕਾ। ਉੱਥੋਂ ਦੀ ਕੁੜੀ ਪੰਜਵੀਂ ਚੋਂ ਫਸਟ ਆਈ, 447 ਨੰਬਰ 450 ਚੋਂ। ਮੈਂ ਕਿਹਾ ਜੀ ਪੱਤਰਕਾਰ ਦਾ ਪਤਾ ਕੀਤਾ, ਉਹ ਕਹਿੰਦਾ ਜੀ ਦੋਨਾ ਨਾਨਕਾ ਪਿੰਡ ਹੈ, ਮੈਂ ਤੁਹਾਡੇ ਨਾਲ ਚੱਲ ਵੜੂੰਗਾ, ਤੁਸੀਂ ਫਾਜ਼ਿਲਕਾ ਦੇ ਥਰੂ ਹੀ ਜਾਓਗੇ। ਮੈਂ ਚਲਾ ਗਿਆ ਤੇ ਮੈਂ ਗਿਆ ਉੱਥੇ ਤਾਂ ਸਕੂਲ 'ਚ ਟੀਚਰ ਸਾਹਿਬ ਮਿਲੇ, ਚਲੋ ਜਾਣਦੇ ਸੀ ਮੈਨੂੰ, ਚਾਹ ਪਾਣੀ ਪਿਆਇਆ ਤੇ ਮੈਂ ਕਿਹਾ ਜੀ ਉਹ ਬੱਚੀ ਨੂੰ ਮਿਲਣਾ। ਉਹਨਾਂ ਨੇ ਬੱਚਾ ਭੇਜਤਾ ਵੀ ਲੈ ਕੇ ਆਓ। ਤੇ ਥੋੜ੍ਹੇ ਚਿਰ ਬਾਅਦ ਉਹ ਬੱਚਾ ਆਇਆ, ਉਹ ਕਹਿੰਦਾ ਜੀ ਉਹ ਨਹੀਂ ਆ ਸਕਦੀ। ਮੈਂ ਕਿਹਾ ਵੀ ਜਾਂ ਤਾਂ ਕੈਮਰੇ ਤੋਂ ਡਰਦੀ ਹੋਣੀ, ਫੋਟੋ ਖਿਚਾਉਣ ਤੋਂ ਡਰਦੀ ਹੋਣੀ, ਜਾਂ ਕੌਨਸ਼ੀਅਸ ਹੋਊਗੀ, ਕੈਮਰਾ ਕੌਨਸ਼ੀਅਸ ਹੋਊ ਜਾਂ ਕੁਛ। ਮੈਂ ਕਿਉਂ ਨਹੀਂ ਆ ਸਕਦੀ, ਕੀ ਗੱਲ? ਉਹ ਕਹਿੰਦਾ ਜੀ ਉਹ ਤਾਂ 20 ਰੁਪਏ ਦਿਹਾੜੀ 'ਤੇ ਨਰਮਾ ਚੁਗਣ ਗਈ ਹੋਈ ਹੈ, ਪੰਜਵੀਂ ਚੋਂ ਫਸਟ ਆ ਕੇ। ਤੇ ਉਹਦੀ ਮਾਂ ਬੁਲਾਈ, ਉਹ ਕਹਿੰਦੀ ਸਾਈਕਲ ਨਹੀਂ ਹੈਗਾ ਜੀ, ਵੀ ਸਕੂਲ ਜਿਹੜਾ ਹੁਣ 10ਵੀਂ ਦਾ ਉਹ ਨਾਲ ਦੇ ਪਿੰਡ 'ਚ ਹੈ, ਹੁਣ ਮੈਂ ਕਿਵੇਂ ਭੇਜਾਂ? ਫਿਰ ਉਹਨੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਿਹੜੇ ਬਾਹਰਲੇ ਮੁਲਕਾਂ 'ਚ ਸਾਡੇ ਸ਼ੋਅ ਸ਼ੂ ਕਰਾਉਂਦੇ ਆ, ਫਿਰ ਮੈਂ ਉਹਨਾਂ ਨੂੰ ਕਿਹਾ ਯਾਰ ਥੋੜ੍ਹਾ ਥੋੜ੍ਹਾ ਪੈਸੇ ਇਕੱਠੇ ਕਰਕੇ ਨਾ ਕੁੜੀ ਨੂੰ ਸਪਾਂਸਰ ਕਰਦੇ ਹਾਂ। ਉਹਦੀ ਪੜ੍ਹਾਈ ਸਪਾਂਸਰ ਕਰਤੀ ਅਮਰੀਕਾ ਦੇ ਦੋ ਮਿੱਤਰਾਂ ਨੇ, ਦੋਸਤਾਂ ਨੇ ਮੇਰੇ ਨੇ। ਤੇ ਤੁਸੀਂ ਦੇਖੋ ਪੰਜਵੀਂ ਛੋਟੀ ਜਿਹੀ ਬੱਚੀ ਸੀ, ਸਪਾਂਸਰ ਕਰਤੀ, ਚਲੋ ਹੋ ਗਿਆ ਜੀ ਕੰਮ। ਤੇ ਮੈਂ ਕਿਤੇ ਇਲੈਕਸ਼ਨ ਕੰਪੇਨ ਦੌਰਾਨ 2019 ਸੀ ਪਤਾ ਨਹੀਂ, ਮੈਂ ਕਿਤੇ ਜਲਾਲਾਬਾਦ ਏਰੀਏ 'ਚ ਕੰਪੇਨ ਕਰਦਾ ਸੀ, ਤਾਂ ਇੱਕ ਕੁੜੀ ਮੈਨੂੰ ਮਿਲੀ, ਕਹਿੰਦੀ ਵੀ ਤੁਸੀਂ ਮੈਨੂੰ ਪਛਾਣ ਲਿਆ? ਮੈਂ ਕਿਹਾ ਨਾ ਜੀ ਮੈਂ ਪਛਾਣਿਆ ਨਹੀਂ। ਕਹਿੰਦੀ ਜੀ ਮੈਂ ਉਹੀ ਹਾਂ ਜਿਹਨੂੰ ਤੁਸੀਂ ਪੰਜਵੀਂ 'ਚ ਮਿਲਣ ਆਏ ਸੀਗੇ, ਪੰਜਾਬ 'ਚੋਂ ਫਸਟ ਆਈ ਸੀ ਮੈਂ। ਮੈਂ ਕਿਹਾ ਅੱਛਾ, ਤੇ ਕੀ ਕਰਦੀ ਹੁਣ ਤੂੰ? ਉਹ ਕਹਿੰਦੀ ਜੀ ਮੈਂ ਨੀਟ ਕਲੀਅਰ ਕਰ ਲਿਆ ਤੇ ਮੈਂ ਡਾਕਟਰ ਬਣ ਗਈ ਹੁਣ। ਤੇ ਉਹ ਡਾਕਟਰ ਬਣ ਗਈ, ਮੌਕਾ ਮਿਲ ਗਿਆ ਜੀ। ਸੋ ਮੇਰੇ ਪਹਿਲੇ ਦਿਨੋਂ ਹੀ ਹੈ ਕਿ ਮੈਂ ਟੌਪਰ ਜਿਹੜੇ ਨੇ ਨਾ ਉਹਨਾਂ ਨੂੰ ਮਿਲਾਂ, ਉਹਨਾਂ ਦਾ ਹੌਸਲਾ ਵਧਾਵਾਂ। ਇਹਨਾਂ 'ਚੋਂ ਕੱਲ੍ਹ ਨੂੰ DC ਬਣਨੇ ਆ, ਇਹਨਾਂ 'ਚੋਂ SSP ਆਉਣਗੇ, ਠੀਕ ਹੈ,
ਸਰ ਤੁਸੀਂ ਕਿਹਾ ਜੀ ਅੱਗੇ ਵੀ ਜਹਾਜ਼ ਨੇ ਆਪ ਉੱਡਣਾ ਹੁੰਦਾ, ਤੁਸੀਂ ਤਾਂ ਇੰਨਾ ਪੈਟਰੋਲ ਪਾਤਾ ਸਾਡੇ 'ਚ ਵੀ, ਬੱਚਿਆਂ 'ਚ ਵੀ, ਅਸੀਂ ਤਾਂ।
ਕਿਤੇ ਬਿਲਡਿੰਗ 'ਚ ਨਾ ਵੱਜੇ ਹੋਣ।
ਹਾਂਜੀ, ਸਰ, ਬਹੁਤ ਜ਼ਿਆਦਾ। ਕੱਲ੍ਹ ਜਦ ਮੈਸੇਜ ਆਇਆ ਵੀ ਤੁਹਾਨੂੰ ਮਾਨ ਸਾਹਿਬ ਨੇ ਮਿਲਣਾ, ਸਰ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਸੀ। ਸਾਨੂੰ ਸੱਚਮੁੱਚ ਐ ਨਹੀਂ ਯਕੀਨ ਨਹੀਂ ਆਇਆ ਵੀ ਸਾਨੂੰ ਫੋਨ ਆਇਆ ਮਾਨ ਸਾਹਿਬ ਨੂੰ ਮਿਲਣ ਵਾਸਤੇ। ਅਸੀਂ ਬਿਲਕੁਲ ਯਕੀਨ, ਇੱਕ ਦੂਜੇ ਨੂੰ ਪੁੱਛਿਆ ਮੈਂ, ਮਾਨ ਸਾਹਿਬ ਆਪ ਮਿਲਣਗੇ, ਮਾਨ ਸਾਹਿਬ ਆਪ ਮਿਲਣਗੇ? ਮੈਂ ਇੱਕ ਦੂਜੇ ਨੂੰ ਪੁੱਛੀ ਜਾਵਾਂ।
ਨਹੀਂ, ਇੱਕ ਕੁੜੀ ਕਹਿੰਦੀ ਪਿਛਲੀ 10ਵੀਂ 12ਵੀਂ ਚ ਫਸਟ ਆਈ ਉਹ। ਉਹ ਕਹਿੰਦੀ ਜੀ ਵੀ ਮਤਲਬ ਮੈਨੂੰ ਐ ਪਤਾ ਲੱਗਿਆ ਵੀ ਭਗਵੰਤ ਮਾਨ ਨੂੰ ਮਿਲਣਾ, ਕਹਿੰਦੀ ਬੜੀ ਇੱਛਾ ਸੀ ਮੇਰੀ, ਪਰ ਕਹਿੰਦੀ ਮੈਨੂੰ ਬਾਅਦ 'ਚ ਪਤਾ ਲੱਗਿਆ, ਕਹਿੰਦੀ 95 96% ਨੂੰ ਨਹੀਂ ਮਿਲਦੇ ਉਹ, ਉਹਦਾ 98 99 ਤੋਂ ਉੱਪਰ ਹੀ ਮਿਲਦੇ ਨੇ। ਕਹਿੰਦੀ ਫਿਰ ਮੈਂ ਇਹਨੂੰ ਗੋਲ ਬਣਾ ਲਿਆ ਵੀ ਮਿਲਣੇ ਹੀ ਮਿਲਣਾ। ਕਹਿੰਦੀ ਆਹ ਖੜੀ ਆ, ਕਹਿੰਦੀ ਅੱਜ ਤੁਹਾਡੇ ਸਾਹਮਣੇ। ਸੋ ਕੋਈ ਗੱਲ ਨਹੀਂ, ਕਈ ਰੋਲ ਮਾਡਲ ਹੁੰਦੇ ਆ ਕਈ ਜਿਨ੍ਹਾਂ ਨੂੰ ਦੇਖ ਕੇ ਸਕਸੈਸਫੁਲ ਅੱਗੇ, ਜਿਵੇਂ ਆਪਾਂ ਕਹਿੰਦੇ ਨਾ ਦੀਵੇ ਤੋਂ ਦੀਵਾ ਜਗਦਾ। ਦੀਵਾਲੀ ਵੇਲੇ ਆਪਾਂ ਇੱਕੋ ਹੀ ਦੀਵਾ ਲਾਉਂਦੇ ਹਾਂ, ਬਾਅਦ 'ਚ ਉਸੇ ਦੀਵੇ ਨਾਲ ਸਾਰੇ ਦੀਵੇ ਲਾਈ ਜਾਂਦੇ ਨਾ। ਸੋ ਦੀਵੇ ਤੋਂ ਦੀਵਾ ਜਗਦਾ। ਮੈਂ ਤਾਂ ਚਾਹੁੰਦਾ ਸਾਡਾ ਪੰਜਾਬ ਤਰੱਕੀ ਕਰਦਾ ਰਹੇ।
ਬਹੁਤ ਜ਼ਿਆਦਾ ਪਸੰਦ ਆਇਆ ਜੀ ਤੁਹਾਡਾ ਇਹ ਫੈਸਲਾ ਬੱਚਿਆਂ ਨੂੰ ਮਿਲਣ ਵਾਲਾ, ਬਹੁਤ ਜ਼ਿਆਦਾ ਪਸੰਦ ਆਇਆ ਜੀ।
ਤੇ ਫੇਰ ਫਸਟ ਆਉਣਗੇ, ਫੇਰ ਮਿਲੂੰਗਾ ਜੀ, ਕੋਈ ਚੱਕਰ ਨਹੀਂ, ਤੁਹਾਡਾ ਘਰ ਹੈ ਜੀ, ਕੋਈ ਗੱਲ ਨਹੀਂ।
Thank you sir.
ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਜ਼ਿੰਦਾਬਾਦ ਰਹੋ, ਆਬਾਦ ਰਹੋ।
ਬਹੁਤ ਬਹੁਤ ਸ਼ੁਕਰੀਆ ਸਰ। ਹਾਂਜੀ ਸਰ, ਹੁਣ ਫੈਸਿਲਿਟੇਸ਼ਨ ਪ੍ਰੋਗਰਾਮ ਦੇ ਲਈ ਅਸੀਂ ਰਿਕੁਐਸਟ ਕਰਦੇ ਹਾਂ ਸਾਡੇ ਸਟਾਫ ਨੂੰ ਵੀ ਕਿ ਉਹ ਬੱਚਿਆਂ ਦੀਆਂ ਲਿਸਟਾਂ ਬਣਾ ਲੈਣ। ਮੈਂ ਮੈਡਮ ਅਨਿੰਦਤਾ ਮਿੱਤਰਾ ਜੀ ਨੂੰ ਬੇਨਤੀ ਕਰਦਾ ਕਿ ਉਹ ਸਟੇਜ ਉੱਤੇ ਆਉਣ ਜੀ। ਕਿਰਪਾ ਕਰਕੇ ਸਭ ਤੋਂ ਪਹਿਲਾਂ ਅਸੀਂ ਡਿਸਟ੍ਰਿਕਟ ਵਾਈਜ਼ ਇਹ ਅਨਾਉਂਸਮੈਂਟ ਕਰਾਂਗੇ। ਸਭ ਤੋਂ ਪਹਿਲਾਂ ਅੰਮ੍ਰਿਤਸਰ ਡਿਸਟ੍ਰਿਕਟ ਤੋਂ Arshpreet Kaur, Residential School for Meritorious Students, Amritsar, Arshpreet Kaur. ਤਾੜੀਆਂ ਨਹੀਂ ਰੁਕਣੀਆਂ ਚਾਹੀਦੀਆਂ ਜੀ, ਇਹ ਸਾਡੇ ਸਾਰਿਆਂ ਦੀ ਅਚੀਵਮੈਂਟ ਹੈ, ਇਹਨਾਂ ਵਿਦਿਆਰਥੀਆਂ ਦੀ ਅਚੀਵਮੈਂਟ ਹੈ। ਅਰਸ਼ਪ੍ਰੀਤ ਕੌਰ। ਇਸ ਤੋਂ ਬਾਅਦ ਬਠਿੰਡਾ ਤੋਂ Harish Singh, Residential School for Meritorious Students, Bathinda, Harish Singh, Harish Singh. ਇਸ ਤੋਂ ਬਾਅਦ ਬਠਿੰਡੇ ਤੋਂ ਹੀ Arjanveer Singh, Residential School for Meritorious Students, Bathinda, Arjanveer Singh. ਇਸ ਤੋਂ ਅਗਲਾ ਬਠਿੰਡਾ ਤੋਂ Prabhjot Kaur, Residential School for Meritorious Students, Bathinda. ਬਠਿੰਡੇ ਤੋਂ Sukhdeep Kaur, Residential School for Meritorious Students, Bathinda, Sukhdeep Kaur. ਬਠਿੰਡੇ ਤੋਂ next candidate Rahul, Residential School for Meritorious Students, Bathinda, Rahul. ਬਠਿੰਡੇ ਤੋਂ ਹੀ Pradeep Singh, Pradeep Singh, Residential School for Meritorious Students, Bathinda, Pradeep Singh. ਬਠਿੰਡੇ ਤੋਂ ਆਖਰੀ student Yuvraj Singh, School of Eminence, Bhucho Kalan, district Bathinda, Yuvraj Singh, School of Eminence ਤੋਂ।
ਅਗਲਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਮਹੇਸ਼ ਕੁਮਾਰ, School of Eminence, Khamano Kalan, district Fatehgarh Sahib, Mahesh Kumar. ਅਗਲਾ ਜ਼ਿਲ੍ਹਾ ਫਾਜ਼ਿਲਕਾ, ਫਾਜ਼ਿਲਕਾ ਤੋਂ ਜਸ਼ਨਦੀਪ ਸਿੰਘ, Government Middle Model Senior Secondary School, Kaudianwala ਜੀ। ਫਾਜ਼ਿਲਕਾ ਤੋਂ ਸ਼ਿਵਮ ਨਾਰੰਗ, Government Senior Secondary School, Dabwala Kalan. ਅਗਲਾ ਵਿਦਿਆਰਥੀ ਜ਼ਿਲ੍ਹਾ ਫਿਰੋਜ਼ਪੁਰ, ਲਵਪ੍ਰੀਤ ਸਿੰਘ, ਸਾਰਾਗੜ੍ਹੀ ਮੈਮੋਰੀਅਲ ਮੈਰੀਟੋਰੀਅਸ ਸਕੂਲ, ਹਕੂਮਤ ਸਿੰਘ ਵਾਲਾ, ਫਿਰੋਜ਼ਪੁਰ। ਅਗਲਾ ਗੁਰਦਾਸਪੁਰ ਤੋਂ ਅਰਸ਼ਦੀਪ, School of Eminence, Gurdaspur, district Gurdaspur, Arshdeep. ਅਗਲਾ ਜ਼ਿਲ੍ਹਾ ਹੁਸ਼ਿਆਰਪੁਰ, ਮੁਨੀਸ਼ ਹੀਰ, Government Senior Secondary School, Bassi Kalan, Hoshiarpur ਤੋਂ ਮੁਨੀਸ਼ ਹੀਰ। ਜਲੰਧਰ ਤੋਂ ਗੁਰਨੂਰ ਸਿੰਘ, Residential School for Meritorious Students, Jalandhar, Gurnoor Singh. ਅਗਲਾ ਜ਼ਿਲ੍ਹਾ ਲੁਧਿਆਣਾ, ਲੁਧਿਆਣਾ ਤੋਂ ਮਹਿਤਾਬ ਸਿੰਘ, Residential School for Meritorious Students, Ludhiana. ਅਗਲਾ ਜ਼ਿਲ੍ਹਾ ਮੁਕਤਸਰ ਸਾਹਿਬ, ਮੁਕਤਸਰ ਸਾਹਿਬ ਤੋਂ ਮੰਨਤ ਕਠੂਰੀਆ, Government Senior Secondary School, ਪਿੰਡ ਮਲੋਟ। ਮੁਕਤਸਰ ਸਾਹਿਬ ਤੋਂ ਹੀ ਹਰਸ਼, Government Senior Secondary School Boys, Muktsar. Pathankot ਤੋਂ ਕ੍ਰਿਸ਼, Government Senior Secondary School, Tango Shah, Pathankot ਤੋਂ ਕ੍ਰਿਸ਼। ਪਠਾਨਕੋਟ ਤੋਂ ਹੀ ਅਭਿਨਵ, PM Shri Government Senior Secondary School, Manwal, Pathankot ਤੋਂ ਅਭਿਨਵ। ਅਗਲਾ ਜ਼ਿਲ੍ਹਾ ਪਟਿਆਲਾ, ਪਟਿਆਲਾ ਤੋਂ ਵੇਦਾਂਸ਼, Vedansh, School of Eminence, Feelkhana, Patiala, district Patiala. ਅਗਲਾ Prabhpreet Singh, PM Shri Government Multipurpose School, Patiala. ਅਗਲਾ ਜ਼ਿਲ੍ਹਾ ਪਟਿਆਲਾ ਤੋਂ ਗੁਰਲੀਨ ਕੌਰ, PM Shri Multipurpose School, Patiala. ਅਗਲਾ ਪਟਿਆਲਾ ਤੋਂ Aditya Kumar, Residential School for Meritorious Students, Patiala. Patiala ਤੋਂ ਹੀ Harkiran Das, Residential School for Meritorious Students, Patiala. Patiala ਤੋਂ ਹੀ Jashandeep Singh, Residential School for Meritorious Students, Patiala. Patiala ਤੋਂ Lakhwinder Singh, Residential School for Meritorious Students, Patiala, Lakhwinder Singh.
Patiala ਤੋਂ ਅਰਸ਼ਦੀਪ ਸਿੰਘ, ਸ਼ਹੀਦ flight lieutenant Mohit Kumar Garg School of Eminence, Samana, district Patiala. District Rupnagar ਤੋਂ Pranav Kapoor, School of Eminence, Ropar, district Rupnagar, Pranav Kapoor. District Sangrur ਤੋਂ Roshan Kumar, MRK PM Shri Government Senior Secondary School, Badrukhan. Sangrur ਤੋਂ Arshpreet Singh, PM Shri Government Senior Secondary School, Kuthala. Sangrur ਤੋਂ ਹੀ Lakhwinder Singh, Residential School for Meritorious Students, Ghabra. Sangrur ਤੋਂ ਹੀ Jashandeep Kaur, Comrade Bhim Singh School of Eminence, Dirba, district Sangrur. SAS Nagar ਤੋਂ Nishant Thamman, Government Senior Secondary School, Ramgarh BS ਵਾਲਾ। SAS ਨਗਰ ਤੋਂ Jaspreet Kaur, Residential School for Meritorious Students, SAS Nagar. SAS Nagar ਤੋਂ Jaspreet Singh, Residential School for Meritorious Student, SAS Nagar. ਤੇ ਇਸ ਲਿਸਟ ਦਾ ਅੱਜ ਦਾ ਆਖਰੀ ਸਟੂਡੈਂਟ SAS ਨਗਰ ਤੋਂ Arshdeep Singh, Residential School for Meritorious Students, SAS Nagar, Arshdeep Singh. ਬਹੁਤ ਬਹੁਤ ਸ਼ੁਕਰੀਆ ਜੀ। ਇਹ ਸਨ 44 ਵਿਦਿਆਰਥੀ। ਹੁਣ ਬੇਨਤੀ ਹੈ ਕਿ ਗਰੁੱਪ ਫੋਟੋ ਦੇ ਲਈ ਹੁਣ ਮੈਂ ਬੇਨਤੀ ਕਰਦਾ ਮੈਡਮ ਗੁਰਪ੍ਰੀਤ ਕੌਰ ਜੀ ਨੂੰ ਕਿ ਉਹ ਆਪਣੇ ਸ਼ਬਦਾਂ ਦੇ ਨਾਲ ਆਏ ਹੋਏ ਵਿਦਿਆਰਥੀਆਂ ਦੀ ਹੌਸਲਾ ਅਫਜ਼ਾਈ ਕਰਨ। ਵਿਦਿਆਰਥੀਆਂ ਨੂੰ ਬੜਾ ਇੰਤਜ਼ਾਰ ਹੈ ਕਿ ਸਾਰਿਆਂ ਦਾ ਅਸੀਂ ਵਿਚਾਰ ਸੁਣਨੇ ਨੇ। ਜ਼ੋਰਦਾਰ ਤਾੜੀਆਂ ਦੇ ਨਾਲ ਮੈਡਮ ਗੁਰਪ੍ਰੀਤ ਕੌਰ ਜੀ।
ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਤੇ ਅਤੀ ਸਤਿਕਾਰਯੋਗ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ, ਸਾਰੇ ਪੇਰੈਂਟਸ, ਸਾਰੇ ਟੀਚਰਸ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਤੁਹਾਡਾ ਸਾਰਿਆਂ ਦਾ। ਸਭ ਤੋਂ ਪਹਿਲਾਂ ਮੈਂ ਸਾਰੇ ਪੇਰੈਂਟਸ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਮੌਕਾ ਦਿੱਤਾ ਤੇ ਪੜ੍ਹਾਈ ਨੂੰ ਤਰਜੀਹ ਦਿੱਤੀ ਕਿ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਚਾਹੀਦਾ, ਕਿਉਂਕਿ ਤੁਸੀਂ ਸਾਰੇ ਆਮ ਪਰਿਵਾਰਾਂ ਦੇ ਜੀਅ ਹੋ, ਬੜੇ ਔਖੇ ਹਾਲਾਤਾਂ 'ਚ ਤੁਸੀਂ ਆਪਦੇ ਬੱਚਿਆਂ ਨੂੰ ਪਾਲਿਆ ਹੋਊਗਾ ਤੇ ਮੈਨੂੰ ਯਕੀਨ ਹੈ ਕਿ ਬੜੇ ਔਖੇ ਹਾਲਾਤਾਂ 'ਚੋਂ ਨਿਕਲ ਕੇ ਅੱਜ ਬੱਚੇ ਬੜੀ ਉੱਚੀਆਂ ਮੰਜ਼ਿਲਾਂ ਤੱਕ ਪਹੁੰਚੇ ਨੇ, ਬਹੁਤ ਖੁਸ਼ੀ ਹੋਈ ਹੋਊਗੀ। ਜਿੰਨਾ ਮੈਂ ਅੱਜ ਸਾਰੇ ਪੇਰੈਂਟਸ ਦਾ ਧੰਨਵਾਦ ਕਰਾਂ ਓਨਾ ਘੱਟ ਹੈ, ਕਿਉਂਕਿ ਬੱਚਾ ਮਿਹਨਤ ਜ਼ਰੂਰ ਕਰਦਾ ਹੈ, ਹਾਰਡ ਵਰਕ ਅਸੀਂ ਕਹਿੰਦੇ ਹਾਂ ਬੱਚੇ ਦਾ ਬਹੁਤ ਜ਼ਿਆਦਾ ਹੈ, ਪਰ ਓਨਾ ਹੀ ਹਾਰਡ ਵਰਕ ਮੈਨੂੰ ਲੱਗਦਾ ਇੱਕ ਪੈਰੈਂਟ ਦਾ ਹੁੰਦਾ ਆਪਦੇ ਬੱਚੇ ਨੂੰ ਇੱਥੋਂ ਤੱਕ ਮੰਜ਼ਿਲ ਤੱਕ ਲੈ ਕੇ ਆਉਣ ਦਾ। ਬੱਚਿਆਂ ਦੀ ਮੰਜ਼ਿਲ ਜਿੱਥੇ ਤੱਕ ਵੀ ਬੱਚਾ ਪਹੁੰਚ ਜੇ, ਮੈਨੂੰ ਲੱਗਦਾ ਪੇਰੈਂਟਸ ਨੂੰ ਹਮੇਸ਼ਾ ਹੀ ਲੱਗਦਾ ਕਿ ਘੱਟ ਹੈ। 12ਵੀਂ ਤੱਕ ਦੀ ਐਜੂਕੇਸ਼ਨ ਮੇਨ ਐਜੂਕੇਸ਼ਨ ਹੁੰਦੀ ਹੈ, ਜਿੱਥੇ ਬੱਚੇ ਦਾ ਬੇਸ ਬਣਦਾ ਹੈ। ਤੁਹਾਡੀ ਐਡਮਿਸ਼ਨਸ ਵਧੀਆ, IIT ਕਈਆਂ ਨੇ ਕਰੈਕ ਕੀਤੇ ਆ, JEE ਤੁਸੀਂ ਮੇਨ ਐਡਵਾਂਸ ਸਾਰੇ ਕਰੈਕ ਕੀਤੇ ਆ, ਪਰ ਇਹ ਤੋਂ ਅਗਲੀ ਮੰਜ਼ਿਲ ਸਰ ਕਰਨਾ ਤੁਹਾਡੇ ਆਪਣੇ ਬਲਬੂਤੇ 'ਤੇ ਹੈ। ਤੁਸੀਂ ਅੱਗੇ ਕਿਹੜੇ ਫੀਲਡ 'ਚ ਜਾਣਾ ਚਾਹੁੰਦੇ ਹੋ, ਕਿੱਥੇ ਜਾਣਾ ਚਾਹੁੰਦੇ ਹੋ। ਸਰਕਾਰ ਹਮੇਸ਼ਾ ਮੈਨੂੰ ਲੱਗਦਾ ਪਹਿਲੀ ਸਰਕਾਰ ਹੈ, ਜਿੰਨਾ ਵੀ ਅੱਜ ਮੈਂ ਤੁਹਾਡੇ ਬੱਚਿਆਂ ਦਾ ਸੁਣਿਆ, ਕਈ ਵਾਰੀ ਆਪ ਵੀ ਅਸੀਂ ਇਮੋਸ਼ਨਲ ਹੋ ਜਾਂਦੇ ਹਾਂ ਤੁਹਾਡੀਆਂ ਗੱਲਾਂ ਸੁਣ ਕੇ ਕਿ ਇੰਨੇ ਹਾਲਾਤ ਔਖਿਆਂ ਚੋਂ ਨਿਕਲ ਕੇ ਤੁਸੀਂ ਇੱਥੇ ਤੱਕ ਪਹੁੰਚੇ ਹੋ। ਮੈਂ ਤੁਹਾਨੂੰ ਅੱਗੇ ਵੀ ਇਹੀ ਬੇਨਤੀ ਕਰਦੀ ਹਾਂ ਕਿ ਆਪਦੇ ਜਿਹੜੀ ਅੰਦਰ ਦੀ ਅੱਗ ਹੈ, ਜਿਵੇਂ ਇੱਕ ਕੁੜੀ ਕਹਿ ਰਹੀ ਸੀ ਕਿ ਮੇਰੇ ਸੁਪਨੇ ਦਿਨ ਬ ਦਿਨ ਵੱਡੇ ਹੀ ਹੋ ਰਹੇ ਨੇ। ਕੁੜੀਆਂ ਦੇ ਸੁਪਨੇ ਅਕਸਰ ਹੀ ਬਹੁਤ ਵੱਡੇ ਹੁੰਦੇ ਨੇ। ਮੈਂ ਹਮੇਸ਼ਾ ਇਹ ਗੱਲ ਕਹਿੰਦੀ ਹਾਂ ਕਿ ਇਹ ਸੁਪਨਿਆਂ ਨੂੰ ਮਰਨ ਨਾ ਦਿਓ, ਇਹਨਾਂ ਨੂੰ ਆਪਣੇ ਅੰਦਰ ਜੀਵਤ ਰੱਖਿਓ, ਹੋਰ ਉੱਚੀਆਂ ਮੰਜ਼ਿਲਾਂ ਨੂੰ ਸਰ ਕਰਿਓ। ਸਰਕਾਰ ਕਰੋੜਾਂ ਰੁਪਈਆ ਖਰਚ ਕਰਦੀ ਹੈ ਕਿ ਸਾਡੇ ਬੱਚੇ, ਪੰਜਾਬ ਦੇ ਬੱਚੇ ਆ ਉਹ ਜਿਹੜੇ ਉਹ ਵੱਡੇ ਅਹੁਦਿਆਂ 'ਤੇ ਪਹੁੰਚਣ, ਜਿੱਥੇ ਦੇਸ਼ ਦੇ ਹੋਰ ਬੱਚੇ ਵੱਡੇ ਵੱਡੇ ਐਡਵਾਂਸ ਮੇਨ ਵਰਗੇ ਐਗਜ਼ਾਮ ਕਲੀਅਰ ਕਰਦੇ ਨੇ, ਸਾਡੇ ਪੰਜਾਬ ਦੇ ਬੱਚੇ ਵੀ ਉਹ ਐਡਵਾਂਸ ਕਲੀਅਰ ਕਰਨ, ਮੇਨ ਕਲੀਅਰ ਕਰਨ। ਸੋ ਅੱਜ ਜਦੋਂ ਤੁਹਾਡੇ ਵਰਗੇ ਬੱਚੇ ਕਲੀਅਰ ਕਰਦੇ ਨੇ ਉਹ ਐਗਜ਼ਾਮ, ਤੇ ਸਰਕਾਰ ਨੂੰ ਵੀ ਇੱਕ ਹੌਸਲਾ ਜਿਹਾ ਮਿਲਦਾ ਹੋਊਗਾ ਮੈਨੂੰ ਲੱਗਦਾ ਕਿ ਜਿਹੜਾ ਉਹ ਇਨਵੈਸਟਮੈਂਟ ਕਰ ਰਹੀ ਹੈ ਬੱਚਿਆਂ ਦੇ ਪੜ੍ਹਾਈਆਂ 'ਤੇ, ਇੰਨਾ ਖਰਚਾ ਕਰ ਰਹੇ ਨੇ, ਉਹਦਾ ਤੁਸੀਂ ਫਲ ਹੈ ਜਿਹੜਾ ਉਹ ਇੱਕ ਰੂਪ 'ਚ ਸਰਕਾਰ ਨੂੰ ਦੇ ਰਹੇ ਹੋ ਅਤੇ ਹੋਰ ਬੱਚਿਆਂ ਨੂੰ ਬਹੁਤ ਪ੍ਰੇਰਿਤ ਕਰ ਰਹੇ ਹੋ ਕਿ ਉਹ ਵੀ ਅੱਗੋਂ ਪੜ੍ਹਨ ਲਿਖਣ। ਤੁਹਾਨੂੰ ਦੇਖ ਕੇ ਬਹੁਤ ਸਾਰੇ ਬੱਚਿਆਂ 'ਚ ਚੰਗਾਰੀ ਉੱਠੂਗੀ ਕਿ ਉਹ ਵੀ ਇਹੋ ਜਿਹੇ ਐਗਜ਼ਾਮ ਕਲੀਅਰ ਕਰਨ। ਅਤੇ ਜਿਹੜੇ ਵੀ ਪੇਰੈਂਟਸ ਅੱਜ ਆਏ ਨੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ, because ਇੱਕ ਪੇਰੈਂਟ ਹੀ ਹੁੰਦਾ ਜੋ ਬੱਚੇ ਨੂੰ ਪੁਸ਼ ਕਰਦਾ ਕਿ ਪੜ੍ਹਨਾ ਲਿਖਣਾ ਚਾਹੀਦਾ। ਹਰੇਕ ਬੱਚੇ ਦਾ ਦਿਲ ਕਰਦਾ ਇਹ ਏਜ ਇਹੋ ਜਿਹੀ ਹੈ ਕਿ ਉਹ ਇੰਜੋਏ ਕਰੇ, ਉਹ ਘੁੰਮੇ ਫਿਰੇ, ਆਪਦੇ ਦੋਸਤਾਂ ਮਿੱਤਰਾਂ 'ਚ ਬੈਠੇ, ਬਟ ਜੇ ਪੇਰੈਂਟ ਦਾ ਸਾਥ ਨਾ ਹੋਵੇ ਤਾਂ ਉਹ ਬੱਚਾ ਕਦੇ ਵੀ ਐਗਜ਼ਾਮ ਕਲੀਅਰ ਨਹੀਂ ਕਰ ਸਕਦਾ। ਮੇਨਲੀ ਟੀਚਰਸ ਦਾ ਬਹੁਤ ਧੰਨਵਾਦ ਮੈਂ ਅੱਜ ਕਰਦੀ ਹਾਂ, ਜਿਹੜੇ ਇੰਨੇ ਬੱਚਿਆਂ 'ਤੇ ਮਿਹਨਤ ਕੀਤੀ ਅਤੇ ਬੱਚਿਆਂ ਨੂੰ ਅੱਜ ਇਸ ਮੰਜ਼ਿਲ ਤੱਕ ਖੜ੍ਹਾ ਕੀਤਾ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਅਤੇ ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਸਾਡੇ ਵਿਹੜੇ 'ਚ ਪੈਰ ਪਾਏ ਨੇ, ਤੁਸੀਂ ਸਾਡੇ ਘਰ ਪਹੁੰਚੇ ਹੋ, ਕਿਉਂਕਿ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਤਿਗਣੀਆਂ ਹੋ ਜਾਂਦੀਆਂ ਨੇ। ਅੱਜ ਤੁਸੀਂ ਸਾਡੇ ਨਾਲ ਖੁਸ਼ੀਆਂ ਵੰਡ ਰਹੇ ਹੋ, ਸਾਨੂੰ ਆਪ ਬਹੁਤ ਚਾਅ ਚੜ੍ਹਿਆ ਹੋਇਆ, ਸਾਨੂੰ ਸਮਝ ਨਹੀਂ ਆ ਰਿਹਾ ਤੁਹਾਡਾ ਕਿਵੇਂ ਸਵਾਗਤ ਕਰੀਏ। ਜਿੰਨਾ ਵੀ ਤੁਸੀਂ ਮਤਲਬ CM ਸਾਹਿਬ ਨੂੰ ਵੀ ਤੁਸੀਂ ਕਿਹਾ ਵੀ ਬਹੁਤ ਚਾਅ 'ਚੋਂ, ਓਨੇ ਹੀ ਚਾਅ 'ਚ ਅਸੀਂ ਹਾਂ।
ਬਹੁਤ ਖੁਸ਼ੀ ਹੋ ਰਹੀ ਹੈ ਤੁਹਾਨੂੰ ਸਾਰਿਆਂ ਨੂੰ ਮਿਲ ਕੇ, ਤੇ ਬੜੇ ਆਮ ਘਰਾਂ ਦੇ ਬੱਚੇ ਹੋ, ਬੜੇ ਪਿੰਡਾਂ 'ਚ ਸਾਰੇ, ਮੈਨੂੰ ਲੱਗਦਾ ਮੋਸਟ ਆਫ the students ਜਿਹੜੇ ਆਏ ਨੇ ਉਹ ਸਾਰੇ ਪਿੰਡਾਂ ਦੇ ਸਟੂਡੈਂਟਸ ਨੇ, ਤੇ ਪਿੰਡਾਂ 'ਚ ਰਹਿ ਕੇ ਇਹੋ ਜਿਹੇ ਐਗਜ਼ਾਮ ਕਲੀਅਰ ਕਰਨਾ ਕਿਸੇ ਦਾ ਸੁਪਨਾ ਵੀ ਨਹੀਂ ਹੋ ਸਕਦਾ। ਕੋਈ ਇੰਨੀ ਵੱਡੀ ਚੀਜ਼ ਤੇ ਸਰ ਕਰ ਲੈਣੀ ਕੋਈ ਆਮ ਗੱਲ ਨਹੀਂ ਹੈਗੀ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਸਪੈਸ਼ਲੀ ਮੁੱਖ ਮੰਤਰੀ ਸਾਹਿਬ ਦਾ, ਹਰਜੋਤ ਬੈਂਸ ਜੀ ਦਾ ਤੇ ਸਾਰੇ ਸੈਕਟਰੀਜ਼ ਦਾ ਧੰਨਵਾਦ ਕਰਦੀ ਹਾਂ ਕਿ ਬੱਚਿਆਂ 'ਚ ਜਿਹੜਾ ਤੁਸੀਂ ਹੌਸਲਾ ਪੈਦਾ ਕਰ ਰਹੇ ਹੋ, ਇੱਦਾਂ ਹੀ ਬੱਚੇ ਸਾਡੇ ਪੰਜਾਬ ਦਾ ਨਾਮ ਰੌਸ਼ਨ ਕਰਦੇ ਰਹਿਣ, ਸਪੈਸ਼ਲੀ ਧੀਆਂ, ਕਿਉਂਕਿ ਇੱਕ ਬੇਟੀ ਕਹਿ ਰਹੀ ਸੀ ਕਿ ਕੁੜੀਆਂ ਕੁਛ ਨਹੀਂ ਕਰ ਸਕਦੀਆਂ, ਪਰ ਮੈਨੂੰ ਲੱਗਦਾ ਅੱਜ ਕੱਲ੍ਹ ਦਾ ਦੌਰ ਕੁੜੀਆਂ ਦਾ ਦੌਰ ਹੈ। ਕੁੜੀਆਂ ਕਿਸੇ ਵੀ ਗੱਲੋਂ ਪਿੱਛੇ ਨਹੀਂ ਹੈਗੀਆਂ। ਮੁੰਡਿਆਂ ਨਾਲੋਂ ਜ਼ਿਆਦਾ ਅਸੀਂ ਪੜ੍ਹਨ ਲਿਖਣ 'ਚ, ਅਸੀਂ ਕੋਈ ਵੀ ਜੌਬ ਸੀਕ ਕਰਨੀ ਹੋਏ, ਅਸੀਂ ਅੱਗੇ ਹੁੰਦੇ ਹਾਂ। ਸੋ ਕੁੜੀਆਂ ਮੁੰਡੇ ਸਭ ਇੱਕ ਬਰਾਬਰ ਨੇ, ਸਾਰੇ ਬੱਚੇ ਨੇ, ਸਾਰੇ ਰੱਬ ਦਾ ਰੂਪ ਨੇ। ਤੁਸੀਂ ਪੜ੍ਹੋ ਲਿਖੋ, ਮੰਜ਼ਿਲਾਂ ਹਾਸਲ ਕਰੋ, ਅਸੀਂ ਤੁਹਾਡੇ ਮਾਪਿਆਂ ਵਾਂਗ ਸਾਨੂੰ ਖੁਸ਼ੀ ਮਹਿਸੂਸ ਹੋਏਗੀ ਜਿੰਨੀ ਵੀ ਤੁਸੀਂ ਉਚਾਈਆਂ ਤੇ ਜਾਓਗੇ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਮੈਮ। ਹੁਣ ਅਸੀਂ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਤੇ ਸਿੱਖਿਆ ਮੰਤਰੀ ਸਾਹਿਬ ਨੂੰ ਕਿ ਗਰੁੱਪ ਫੋਟੋ ਦੇ ਲਈ ਉਹ ਸਾਹਮਣੇ ਸੀਟ ਉੱਤੇ ਆ ਜਾਣ ਤਾਂ ਕਿ ਵਿਦਿਆਰਥੀਆਂ ਦੇ ਨਾਲ ਇੱਕ ਯਾਦਗਾਰ ਫੋਟੋ ਕੀਤੀ ਜਾ ਸਕੇ।
सर, अभी नॉर्थ इंडिया में जितने भी स्टेट से रिजल्ट आया, Punjab is among the top state in JEE। तो मुझे तो लग रहा है जिस स्पीड से आप जा रहे हैं, अगली बार बड़े ऑडिटोरियम में आपका प्रोग्राम करना।
ਫਸਟ ਰੋ ਆ ਜਾਓ ਜੀ, ਬੱਚਿਆਂ ਦੀ ਫਸਟ ਰੋ ਆ ਜਾਓ ਜੀ।
कुछ बच्चे ऊपर आ जाओ, कुछ ऐसे आ जाओ, आ जाओ, आ जाओ बच्चे।
ਆ ਜਾਓ ਬੇਟਾ, ਉੱਪਰ ਆ ਜਾਓ।
आ जाओ, आ जाओ, कुछ बच्चे ऊपर आ जाओ प्लीज, कुछ ऐसा आगे आ जाओ।
ਹਾਂਜੀ, ਸੈਕਿੰਡ ਰੋ ਬੱਚੇ ਦੋ ਰੋਜ਼ ਲੈ ਆਓ ਜੀ।